ਜ਼ਿਲ੍ਹਾ ਪਠਾਨਕੋਟ ਦੇ ਪਿੰਡ ਮਨਵਾਲ ਦੇ ਲੋਕ ਅਜ ਵੀ ਭੁਗਤ ਰਹੇ ਕਾਲੇ ਪਾਣੀ ਦੀ ਸਜ਼ਾ ਪਿਛਲੇ ਕਈ ਸਾਲਾਂ ਤੋਂ ਪੁਲ ਬਣਾਉਣ ਦੀ ਕਰ ਰਹੇ ਮੰਗ ਪ੍ਰਸ਼ਾਸਨ ਵੱਲੋਂ ਨਹੀਂ ਲਈ ਜਾ ਰਹੀ ਸਾਰ ਬਰਸਾਤੀ ਮੌਸਮ ਵਿੱਚ ਪਠਾਨਕੋਟ ਆਉਣ ਲਈ ਕਈ ਪਿੰਡਾਂ ਦੇ ਲੋਕਾਂ ਨੂੰ ਚੇਲਣੀ ਪੈਂਦੀ ਹੈ ਪਰੇਸ਼ਾਨੀ ਸਰਕਾਰ ਅਤੇ ਪ੍ਰਸ਼ਾਸਨ ਅਗੇ ਪੁਲ ਬਣਾਉਣ ਦੀ ਕੀਤੀ ਮੰਗ ਪਹਾੜਾਂ ਵਿੱਚ ਬਰਸਾਤ ਹੋਣ ਦੇ ਚੱਲਦੇ ਮੈਦਾਨੀ ਇਲਾਕਿਆਂ ਵਿੱਚ ਬਾੜ ਵਰਗੀ ਸਥਿਤੀ ਬਣ ਜਾਂਦੀ ਹੈ ਜਿਸ ਦੇ ਚੱਲਦੇ ਬਰਸਾਤੀ ਪਾਣੀ ਮੈਦਾਨੀ ਇਲਾਕਿਆਂ ਵਿੱਚ ਕਾਫੀ ਨੁਕਸਾਨ ਕਰ ਦਿੰਦਾ ਹੈ ਬਰਸਾਤਾਂ ਦਾ ਮੌਸਮ ਸ਼ੁਰੂ ਹੋ ਚੁੱਕਾ ਹੈ ਤੇ ਪਿਛਲੇ ਦਿਨਾਂ ਬਰਸਾਤ ਹੋਣ ਕਾਰਨ ਸਰਕਾਰੀ ਕਾਲਜ ਵਾਵਾ ਸਟੇਡੀਅਮ ਸਾਹਮਣੇ ਮਨਵਾਲ ਪਿੰਡ ਨਜ਼ਦੀਕ ਪੈਂਦੇ ਖੱਡੀ ਰੋਡ ਤੇ ਬਰਸਾਤੀ ਨਾਲੇ ਵਿੱਚ ਪਾਣੀ ਆਉਣ ਕਾਰਨ ਰੋਡ ਦੇ ਨਾਲ ਦਾ ਹਿੱਸਾ ਤੇਜ਼ ਪਾਣੀ ਹੂਣ ਕਾਰਨ ਆਪਣੇ ਨਾਲ ਬਹਾ ਕੇ ਲੈ ਗਿਆ ਜਿਸ ਦੇ ਚਲਦੇ ਤਕਰੀਬਨ 10 ਤੋਂ 15 ਫੁੱਟ ਤੱਕ ਰੋਡ ਦੇ ਨਾਲ ਡੂੰਘੇ ਖੱਡੇ ਬਣ ਗਏ ਜਿਸ ਦੇ ਚਲਦੇ ਮਨਵਾਲ ਪਿੰਡ ਦੇ ਲੋਕਾਂ ਨੂੰ ਤੇ ਉਸ ਬਰਸਾਤੀ ਨਾਲੇ ਤੇ ਬਣੀ ਰੋਡ ਤੋਂ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਹਾ ਹੈ ਜਦ ਇਸ ਬਾਰੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਸ ਬਰਸਾਤੀ ਨਾਲੇ ਵਿੱਚ ਹਰ ਸਾਲ ਜਦ ਵੀ ਪਹਾੜਾਂ ਵਿੱਚ ਬਾਰਿਸ਼ ਹੁੰਦੀ ਹੈ ਪਾਣੀ ਆ ਜਾਉਂਦਾ ਹੈ ਤੇ ਕਈ ਸਾਲਾਂ ਤੋਂ ਪਾਣੀ ਆਉਣ ਕਾਰਨ ਹਰ ਸਾਲ ਇੱਥੇ ਕੋਈ ਨੰਨਾ ਕੋਈ ਹਾਦਸਾ ਵਾਪਰਦਾ ਹੈ ਜਿਸ ਦੇ ਚਲਦੇ ਪਠਾਨਕੋਟ ਪਾਰਸ਼ਾਸ਼ਨ ਵਾਵਾ ਪੰਜਾਬ ਸਰਕਾਰ ਨੂੰ ਇਸ ਬਾਰੇ ਗੋਹਾਰ ਵੀ ਲਗਾਈ ਜਾਂਦੀ ਹੈ ਪਰ ਕੋਈ ਸੁਣਵਾਈ ਨਹੀਂ ਹੁੰਦੀ ਤੇ ਇਸ ਵਾਰ ਵੀ ਪਹਿਲੀ ਬਰਸਾਤ ਦੇ ਚਲਦੇ ਇਸ ਬਰਸਾਤੀ ਨਾਲੇ ਵਿੱਚ ਪਾਣੀ ਆਉਣ ਕਾਰਨ ਨਾਲ ਲੱਗਦੀ ਰੋਡ ਪਾਣੀ ਆਪਣੇ ਨਾਲ ਵਹਾ ਲੈ ਗਿਆ ਜਿਸ ਦੇ ਚੱਲਦੇ ਰੋਡ ਦੇ ਨਾਲ ਕਾਫੀ ਵੱਡੇ ਵੱਡੇ ਖੱਡੇ ਬਣ ਗਏ ਜਿਸ ਦੇ ਚੱਲਦੇ ਲੋਕਾਂ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਪ੍ਰਸ਼ਾਸਨ ਤੋਂ ਅਪੀਲ ਕੀਤੀ ਹੈ ਕਿ ਜਲਦ ਬਰਸਾਤੀ ਨਾਲੇ ਤੇ ਇੱਕ ਪੁਲ ਬਣਾਇਆ ਜਾਵੇ ਤਾਂ ਕਿ ਲੋਕਾਂ ਨੂੰ ਜੋ ਪਰੇਸ਼ਾਨੀਆਂ ਆ ਰਹੀਆਂ ਉਸ ਦਾ ਹਾਲ ਹੋ ਸਕੇ ਇਸ ਬਾਰੇ ਜਦ ਸਾਡੀ ਗੱਲਬਾਤ ਸੁजानਪੁਰ ਦੇ ਐਮ ਐਲ ਏ ਨਰੇਸ਼ ਪੂਰੀ ਨਾਲ ਹੋਈ ਤਾਂ ਉਹਨਾਂ ਕਿਹਾ ਕਿ ਇਸ ਬਾਰੇ ਲੋਕਾਂ ਨੇ ਮੇਰੇ ਤੱਕ ਪਹੁੰਚ ਕੀਤੀ ਸੀ ਜਿਸ ਦੇ ਚੱਲਦੇ ਉਹਨਾਂ ਵੱਲੋਂ ਮੰਡੀ ਬੋਰਡ ਦੇ ਐਕਸੀਅਨ ਨਾਲ ਗੱਲਬਾਤ ਕੀਤੀ ਤੇ ਇਸ ਮਾਮਲੇ ਨੂੰ ਐਕਸੀਅਨ ਅਮਨਦੀਪ ਸਿੰਘ ਦੇ ਧਿਆਨ ਵਿੱਚ ਲਿਆਂਦਾ ਗਿਆ ਜਿਸ ਦੇ ਚਲਦੇ ਉਹਨਾਂ ਵੱਲੋਂ ਇਸ ਮਸਲੇ ਨੂੰ ਹੱਲ ਕਰਨ ਦਾ ਆਸ਼ਵਾਸਨ ਦਿੱਤਾ ਬਰਸਾਤੀ ਨਾਲੇ ਦੇ ਚਲਦੇ ਲੋਕਾਂ ਨੂੰ ਆ ਰਹੀ ਮੁਸ਼ਕਲਾਂ ਬਾਰੇ ਜਦ ਟੀਮ ਵੱਲੋਂ ਮੰਡੀ ਬੋਰਡ ਦੇ ਐਕਸੀਅਨ ਅਮਨਦੀਪ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਬਰਸਾਤੀ ਨਾਲੇ ਦਾ ਮਸਲਾ ਵਾਵਾ ਉਹਨਾਂ ਨੂੰ ਆ ਰਹੀ ਮੁਸ਼ਕਲਾਂ ਬਾਰੇ ਕੱਲ ਹੀ ਉਹਨਾਂ ਦੇ ਧਿਆਨ ਵਿੱਚ ਲਿਆਂਦਾ ਗਿਆ ਜਿਸ ਦੇ ਚਲਦੇ ਉਹਨਾਂ ਵੱਲੋਂ ਜਲਦ ਇਸ ਮਸਲੇ ਤੇ ਕਾਰਵਾਈ ਕਰਦੇ ਹੋਏ ਇਸ ਦਾ ਹੱਲ ਕਰਵਾਇਆ ਜਾਵੇਗਾ ਤਾਂ ਕਿ ਲੋਕਾਂ ਨੂੰ ਬਰਸਾਤੀ ਨਾਲੇ ਦੇ ਚੱਲਦੇ ਜੋ ਮੁਸ਼ਕਿਲਾਂ ਬਰਸਾਤਾਂ ਦੇ ਦਿਨਾਂ ਵਿੱਚ ਪਾਣੀ ਤੇਜ ਆਉਣ ਕਾਰਨ ਹੁੰਦੀਆਂ ਹਨ ਜਲਦ ਉਹਨਾਂ ਦਾ ਹੱਲ ਹੋ ਸਕੇ ਬਾਰੇ ਪ੍ਰਕਾਸ਼ ਤੌਰ ਤੇ ਆ ਮੇਰਾ ਨਾੜ ਘਰ ਆ ਵੇਖੋ ਕਿਹੜੀ ਕਿਹੜੀ ਜਗ੍ਹਾ ਏਰੀਆ ਕਿਹੜਾ ਏਰੀਆ ਇਹੋ ਜਾਂ ਆਪਣਾ ਉਤਰਮਗਾਂਢਨ ਘਲੋਨੀ ਆ ਮਨਵਾਲ ਮਨਵਾਲ ਅਕਾਲਜ ਦੇ ਸਾਹਮਣੇ ਸਟੇੜੀਆਂ ਦੇ ਸਾਹਮਣੇ ਇਹ ਜਾਣਾ ਕੀ ਹੈਗਾ ਤੁਸੀਂ ਜਿਹੜਾ ਕਹਿਣਾ ਮੈਂ ਇਹ ਆਵਾਜ਼ ਵੀ ਇੱਥੇ ਪੁਲੀ ਪੋਲ ਬਣਾਣਾ ਚਾਹੀਦਾ ਤੇ ਇੱਥੇ ਇੱਕ कूੜਾ ਬੜਾ ਛੋੜਦੇ ਨੇ ਫਿਰ ਹੁਣ ਵੇਖੋ ਸਾਰਾ ਟੱਠਾ ਪਿਆ ਹੋਇਆ ਵਿੱਚੋਂ ਕੋਈ ਸਪੋਰਟ ਨਹੀਂ ਆਦੇ ਹੁਣ ਗੱਡੀਆਂ ਲੱਗਣਗੀਆਂ ਉਹਨਾਂ ਨੇ ਡਿੱਗਣਾ ਹੀ ਆ ਨਾ ਇੱਥੇ ਤੇ ਕੌਣ ਜ਼ਿੰਮੇਵਾਰ ਆ ਕੋਈ ਬੱਚਾ ਡਿੱਗ ਪੇ ਕੋਈ ਕੋਈ ਗੱਡੀ ਡਿੱਗ ਪੇ ਪੱਥਰ ਰੱਖਿਆ ਨਹੀਂ ਕਿ ਐ ਕੂਗੇ ਸਾਰਿਆਂ ਦੇ ਕੋਲੋਂ ਇੱਥੇ ਮੈਨੂੰ 12-13 ਸਾਲ ਹੋ ਗਏ ਮੈਨੂੰ ਆਇਆਂ ਨੂੰ ਇੱਥੇ ਇਹੋ ਹੀ ਹਾਲ ਆ ਬੱਸ ਕੋਈ ਇੱਥੇ ਆਉਂਦਾ ਨਹੀਂ ਸੁਣਨ ਵਾਤੇ ਵੋਟਾਂ ਲੈਣ ਆ ਜਾਂਦੇ ਨੇ ਸਰਪੰਚ ਨੂੰ ਨਹੀਂ ਸੁਣਦਾ ਸਾਡੀ ਗੱਲ ਕੋਈ ਸਰਪੰਚ ਨੂੰ ਕਹਵਾ ਤੇ ਕੰਦਾ ਮੈਂ ਮੈਨੂੰ ਕੋਈ ਪਤਾ ਨਹੀਂ ਆਂਦਾ ਇਸ ਗੱਲ ਦਾ ਉਹ ਸਰਪੰਚ ਦਾ ਨਾਂ ਹੋਇਆ ਵਰਗਾ ਹੀ ਆ ਬਸ ਬਸ ਇਹ ਆ ਵਾਪਸ ਸਾਡੀ ਇਹਦੀ ਸੁਣੀ ਜਾਵੇ ਆ ਜਿਹੜੀਆਂ ਕੂੜਾ ਨੇ ਇੱਥੇ ਸੁੱਟਿਆ ਜਾਏ ਉੱਥੇ ਢੋਲ ਰੱਖਿਆ ਜਾਏ ਕੂੜੇ ਦਾ ਤੇ ਜਿਹੜਾ ਜਣਾ ਖਣਾ ਜੋ ਆ ਸਭ ਇੱਥੇ ਕੂੜਾ ਤੋੜਦੇ ਨੇ ਇਹ ਮੈਂ ਅਸੀਂ ਤਾਂ ਬਿਲਕੁਲ ਲੱਗੇ ਆ ਆ ਭਰਾਜੀ ਜਿਹੜੇ ਆਏ ਨੇ ਇਹ ਵੀ ਤੇ ਆ ਨਾਲ ਹੀ ਘਰੇ ਨਾ ਇੰਨੀ ਸਮੈਲ ਇੰਨੀ ਆਉਂਦੀਆਂ ਨੇ ਉਧਰ ਸਮੈਲ ਦੀ ਹੀ ਇਕੱਲੀ ਪ੍ਰੋਬਲਮ ਆ ਜਾਂ ਤੁਹਾਨੂੰ ਜਿਹੜੇ ਟੋਏ ਪੀ ਪੀਣੇ ਜਿਹੜੇ ਨਾਲ ਉਹਦੀ ਪ੍ਰੋਬਲਮ ਆ ਹਾਂ ਇਹਦੀ ਪ੍ਰੋਬਲਮ ਜ਼ਿਆਦਾ ਵਾਪੇ ਜਿਹੜਾ ਟੁੱਟ ਗਿਆ ਏ ਇਹਦੇ ਤੇ ਪੁਲ ਬਣਨਾ ਚਾਹੀਦਾ ਸਰਪੰਚ ਨਾਲ ਹੀ ਆਪਣਾ ਮੈਂ ਵਿਕੀ ਠਾਕੁਰ ਚੇਅਰਮੈਨ ਹਿੰਦੂ ਸੁਰੱਖਿਆ ਸਮਿਤੀ ਕੀ ਕਹਣਾ ਜਿਹੜੀ ਐ ਰੋਡ ਜਿਹੜੀ ਐ ਟੁੱਤੀ ਪਈ ਹੈਗੀ ਐ ਜਾਂ ਖੱਡੇ ਵੀ ਪਏ ਨੇ ਪੂਰੇ ਬਿਲਕੁਲ ਨਾਲ ਐਸਰ ਇਹਦੇ ਬਾਰੇ ਮੈਂ ਇਹੀ ਕਹਿਣਾ ਚਾਹਨਾ ਕਿ ਇੱਥੋਂ ਰੋਜ਼ ਹੀ ਵੀ ਵੀ ਆਈ ਪੀ ਲੋਕ ਗੁਜ਼ਰਦੇ ਆ ਸਾਹਮਣੇ ਸਟੇਡੀਅਮ ਐ ਜਦੋਂ ਵੀ ਜ਼ਰੂਰਤ ਪੈਂਦੀ ਸੀਐਮ ਸਾਹਿਬ ਤਾਂ ਇੱਥੇ ਆਉਂਦੇ ਆ ਜਿਹੜਾ ਵੀ ਸਰਕਾਰ ਦਾ ਸਰਕਾਰੀ ਤੌਰ ਤੇ ਪ੍ਰੋਗਰਾਮ ਹੁੰਦਾ ਐ ਸੇ ਸਟੇਡੀਅਮ 'ਚ ਹੁੰਦਾ ਔਰ ਇਹ ਬਿਲਕੁਲ ਉਹਦੀ ਨੱਕ ਦੇ ਥੱਲੇ ਦੇਖੋ ਹਜ਼ਾਰਾਂ ਲੋਕਾਂ ਦੀ ਕਨੈਕਟੀਵਿਟੀ ਵਾਲਾ ਏਰੀਆ ਐ ਉਹੀ ਆਸਾਨੀ ਐ ਅੱਗੇ ਸੀ ਹੁੰਦੀ ਐ ਮਨਵਾਲ ਐ ਇਹ ਵੱਡੇ ਪਿੰਡ ਨੇ ਹਜ਼ਾਰਾਂ ਲੋਕ ਰੋਜ਼ ਇੱਥੇ ਸਟੇਡੀਅਮ ਚ ਪੜਨ ਆਉਂਦੀ ਐ ਆਪਣੀ ਖੱਡੀ ਦੇ ਪੁਲ ਤੋਂ ਬਸਾ ਲੈਂਦੇ ਐ ਔਰ ਬਰਸਾਤ ਦੇ ਇਹ ਦੋ ਮਹੀਨੇ ਚ ਇਹ ਹਾਲਾਤ ਹੋ ਜਾਂਦੇ ਐ ਕਿ ਇਹ ਟਾਪੂ ਤੋਂ ਵੀ ਬੁਰਾ ਹੁੰਦਾ ਐ ਇਹ ਤਾਂ ਲੱਗਦਾ ਜਿਦਾ ਬੰਮਿਆਲ ਤੋਂ ਅੱਗੇ ਦਰਿਆ ਉਜੜ ਰਿਹਾ ਐ ਉਹ ਵੀ ਕਿਤੇ ਪੱਕਾ ਪਿੰਟੂਨ ਪੁਲ ਐ ਇਹ ਔਰ ਤੋਂ ਵੀ ਮਾੜਾ ਪੁਲ ਐ ਅਰਚ ਪਿਛਲੇ ਦਿਨ ਗੱਡੀਆਂ ਰੁੜ ਗਈਆਂ ਇੱਕ ਕੁੜੀ ਦੀ ਜਾਨ ਬੜੀ ਹੀ ਮੁਸ਼ਕਲ ਇੱਥੋਂ ਬਚੇਗੀ ਪਰ ਲੋਕ ਕਰਨ ਵੀ ਕੀ ਲੋਕ ਪ੍ਰੈਸ ਦੇ ਮਾਧਿਅਮ ਨਾਲ ਹਰ ਵਾਰੀ ਗੱਲ ਕਰਦੇ ਐ ਪਿਛਲੀ ਸਰਕਾਰਾਂ ਨੂੰ ਵੀ ਇਹੀ ਬੜਾ ਚ ਚੇਅਰਮੈਨ ਸਾਹਿਬ ਨੂੰ ਦੇਖਿਓ ਮਾਰਕਟ ਕਮੇਟੀ ਮਾਨੁਪਰਤਾਪ ਜੀ ਉਹਨਾਂ ਦੇ ਸੰਗਿਆਨ ਚ ਮੈਂ ਮਾਮਲਾ ਲੈ ਕੇ ਆਇਆ ਸੀ ਲੇਕਿਨ ਉਸ ਤੋਂ ਪਹਿਲੇ ਸਰਕਾਰ ਚੇਂਜ ਹੋ ਗਈ ਮੈਂ ਆਮ ਆਦਮੀ ਪਾਰਟੀ ਅੱਗੇ ਵੀ ਇਹ ਕਹਿਣਾ ਚਾਹੁੰਦਾ ਕਿ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ ਆਮ ਬੰਦਿਆਂ ਦੀ ਸਰਕਾਰ ਹੈ ਕਿਰਪਾ ਕਰਕੇ ਇਹਦੇ ਸੰਗਿਆਨ ਲੈਣ ਨਹੀਂ ਤੇ ਇੱਥੇ ਕੋਈ ਬੜੀ ਵੱਡੀ ਟ੍ਰੇਜਡੀ ਹੋ ਜਣੀ ਉਸ ਤੋਂ ਬਾਅਦ ਕੁਝ ਕੀਤਾ ਤੇ ਫਾਇਦਾ ਕੀ ਕਰ ਲੋਕਾਂ ਦੀ ਕਰੋਨਾ ਰੁਪਏ ਦੀ ਪ੍ਰਾਪਰਟੀ ਹੈ ਤੁਸੀਂ ਦੇਖੋ ਕਿ ਕਿਹੋ ਜਿਹੀ ਕਿੰਨੇ ਕਿੰਨੇ ਲੱਖ ਰੁਪਏ ਦੀ ਹੈ ਔਰ ਲੋਕ ਇਧਰੋਂ ਦੀ ਘੁੰਮ ਕੇ ਜਾ ਰਹੇ ਲੋਕਾਂ ਦੇ ਸਕੂਲਾਂ ਦੇ ਬੱਚੇ ਘਰ ਆਣੇ ਮੁਸ਼ਕਲ ਹੋ ਗਿਆ ਘੰਟਾ ਘੰਟਾ ਲੇ ਹਲਾਤ ਕੀ ਹੈ 20 ਫੁੱਟ ਪਾਣੀ ਖੜਾ ਕੋਈ ਵੈਸ ਵੀ ਕੋਈ ਜਾਨਵਰ ਵੀ ਡਿੱਗਿਆ ਤੇ ਉਹ ਬਚ ਨਹੀਂ ਸਕਦਾਗਾ ਮੈਂ ਹੀ ਗਾਣਾ ਚੰਗਾ ਮਾਨਯੋਗ ਆਪਣੇ ਇਲਾਕੇ ਦੇ ਐਮਐਲਏ ਸਾਹਿਬ ਜਾਂ ਮੰਤਰੀ ਸਾਹਿਬ ਕੁਟਾਦੂ ਚੱਕ ਸਾਹਿਬ ਨੂੰ ਕਿ ਉਹ ਖੁਦ ਇਸ ਮਾਮਲੇ ਦੀ ਸੰਗਿਆਨ ਲੈਣ ਔਰ ਇਸ ਕੰਮ ਨੂੰ ਫਤਿਹ ਕਰਨ ਸਹੀ ਕਰਨ ਮੇਰੇ ਧਿਆਨ ਚ ਹੈ ਜੀ ਉਥੋਂ ਦੇ ਰੈਜ਼ੀਡੈਂਟਸ ਜਿਹੜੇ ਉਹਨਾਂ ਨੇ ਮੈਨੂੰ ਫੋਨ ਕੀਤਾ ਸੀ ਆਫਟਰ 댓 ਮੈਂ ਜਿਹੜੇ ਕਨਸਰਨਡ ਆਫੀਸਰ ਉਹਨਾਂ ਨਾਲ ਗੱਲ ਕੀਤੀ ਹੈ ਔਰ ਮਸਲਾ ਉਹਨਾਂ ਦੇ ਧਿਆਨ ਚ ਲਿਆਂਦਾ ਉਹਨਾਂ ਨੇ ਮੈਨੂੰ ਅਸ਼ਵਾਸਨ ਦਿੱਤਾ ਕਿ ਉਹ ਫੰਡਸ ਦਾ ਅਭਾਵ ਹੈ ਵਿਭਾਗ ਦੇ ਕੋਲ ਤੇ ਪਰ ਉਹਨਾਂ ਨੇ ਕਿਹਾ ਕਿ ਜਲਦੀ ਇੱਥੇ ਕਾਰਵਾਈ ਕਰਕੇ ਜਾਂ ਇਹਦੀ ਹਾਲਤ ਸੁਧਾਰਨ ਵਾਸਤੇ ਯਤਨ ਕਰਨਗੇ ਜਾਂ ਨਵੀਂ ਪੁਲੀ ਬਣੇਗੀ ਸਰ ਉੱਥੇ ਕਈ ਹਾਦਸੇ ਵੀ ਹੋ ਚੁੱਕੇ ਨੇ ਹਾਂ ਜਿਸ ਲਈ ਸੜਕਾਂ ਦੀ ਕੰਡੀਸ਼ਨਸ ਠੀਕ ਨਾ ਹੋਏ ਸਰਕਾਰ ਕੋ ਫੰਡਸ ਨਾ ਹੋਣ ਤਾਂ ਥੋੜਾ ਜਿਹਾ ਮੁਸ਼ਕਲ ਤੇ ਆਂਦੀ ਹੈ ਲੋਕਾਂ ਨੂੰ ਜੋ ਮੈਨੂੰ ਐਕਸ਼ਨ ਸਾਹਿਬ ਨੇ ਦੱਸਿਆ ਉਹਨਾਂ ਨੇ ਕਿਹਾ ਕਿ ਜਲਦੀ ਇਹਦਾ ਹੱਲ ਕੱਢਣ ਦਾ ਯਤਨ ਕੀਤਾ ਜਾਏਗਾ ਔਰ ਮੈਂ ਇਸ ਕੰਮ ਦੇ ਵਿੱਚ ਪ੍ਰਯਾਸ ਰਤ ਕਿ ਜਲਦੀ ਲੋਕਾਂ ਨੂੰ ਰਿਲੀਫ ਮਿਲੇ ਸਰ ਮਨਵਾਲ ਵਿੱਚ ਨਾ ਇੱਕ ਖਾੜਾ ਕੀ ਹੈ ਸਾਈਡ ਤੋਂ ਕਾਫੀ ਖੱਡੇ ਪਾਣੀ ਕਰਕੇ ਪੈ ਗਏ ਨੇ 10-10 12-12 ਫੁੱਟ ਤਕਰੀਬਨ ਡੂੰਘੇ ਹੋਣੇ ਨੇ ਕੋਈ ਵੀ ਹਾਸਾ ਵਾਪਰ ਸਕਦਾ ਹੈਗਾ ਕੀ ਕਹਿਣਾ ਸਰ ਹਾਂਜੀ ਇਹ ਮੇਰੇ ਵੀ ਧਿਆਨ ਚ ਆਇਆ ਕਿ ਕੱਲ ਹੀ ਕਿਤੇ ਹਰਸਪਾਰਸ ਦੀ ਵਿੱਚ ਪ੍ਰੋਬਲਮ ਆਈ ਹੈ ਮੈਂ ਅੱਜ ਸਵੇਰੀ ਮੌਕਾ ਦਿੱਤੀ ਹੈ ਕਿ ਸਾਡੀ ਸੜਕ ਹੈ ਜੀ ਅ ਪ੍ਰੋਜੈਕਟ ਤੋਂ ਮਨੀ ਬਾਬਾ ਪੁਆਇੰਟ 30 ਸੜਕ ਹੈ ਉਹਦੇ ਵਿੱਚ ਕਾਦਵੇ ਪੈਂਦਾ ਪਰ ਇਹਦੀ ਰਿਪੇਅਰ ਜਿਹੜਾ ਕਾਦਵੇ ਬਣਿਆ ਇਹ ਅੱਜ ਤੋਂ ਲਗਭਗ 25 ਸਾਲ ਪਹਿਲੋਂ ਅ 2000 ਚ ਬੀਆਂ ਡਾਰ ਨੇ ਬਣਿਆ ਸੀ ਇਹਦੀ ਲੈਂਥ ਕੋਈ 184 85 ਫੁੱਟ ਹੈਗੀ ਹੈ ਲੁੱਟ ਤੇ ਕਾਫੀ ਪੁਰਾਣਾ ਬਣਿਆ ਆਸੇ ਪਾਸੇ ਆਬਾਦੀ ਹੋਣ ਕਰਕੇ ਪਾਣੀ ਦਾ ਜਿਹੜਾ ਉਥੇ ਸਕਿਊ ਜਾਂ ਬੰਦਦਾ ਤੇ ਉਹਦੇ ਕਰਕੇ ਪ੍ਰੋਬਲਮ ਆ ਗਈ ਇੱਕ ਬਣਿਆ ਵੀ ਕਾਫੀ ਪੁਰਾਣਾ ਹੈ ਤੇ ਹੁਣ ਅਸੀਂ ਇਹਦਾ ਡਾਟਾ ਸਾਰਾ ਇਕੱਠਾ ਕਰ ਲਿਆ ਹੁੰਦੇ ਜੀ ਇਹ ਪ੍ਰੋਪਰ ਇਹਦੀ ਆਪਸਟੀਨ ਡੌਸਟੀਨ ਤੇ ਆਸੀਸੀ ਵਾਲ ਲੈ ਕੇ ਤੇ ਇਹਦਾ ਐਸਟੀਮੇਟ ਇਕੱਠੇ ਦਿਨ ਚ ਪ੍ਰਪੇਅਰ ਕਰਕੇ ਤੇ ਮੁੱਖ ਦਫ਼ਤਰ ਵੱਲੋਂ ਕੋਸ਼ਿਸ਼ ਕਰਦੇ ਆਂ ਪੈਸੀ ਦੇ ਕੇ ਜਿਹੜਾ ਪ੍ਰਸ਼ਾਸਨ ਨਾਲ ਤਾਲਮਿਲ ਕਰਕੇ ਪੈਸੀ ਲੈ ਕੇ ਤੇ ਇਹਦੀ ਉਸਾਰੀ ਕਰ ਦਿੱਤੀ। ਲੋਕਾਂ ਦੇ ਰੋਸ਼ਾ ਵੀ ਪਿਛਲੇ ਕਾਫੀ ਸਮੇਂ ਤੋਂ ਕੰਪਲੈਂਟਾਂ ਵੀ ਅਸੀਂ ਕੀਤੀਆਂ ਲੇਕਿਨ ਕਾਰਵਾਈ ਕੋਈ ਨਹੀਂ ਹੋ ਰਹੀ ਹੈਗੀ। ਨਹੀਂ ਪਤਾ ਨਹੀਂ ਮੇਰੇ ਧਿਆਨ ਤੇ ਅੱਜ ਹੀ ਰਾਤ ਨੂੰ ਮੇਰੇ ਸਾਹਮਣੇ ਦੱਸਿਆ ਸਵੇਰੇ ਅਸੀਂ ਅਰਲੀ ਮਾਰਨਿੰਗ ਇਹੀ ਮੌਕਾ ਰੱਖਿਆ। ਤੇ ਜਿੱਦੋਂ ਵੀ ਹੈਗਾ ਜੀ ਹੁਣ ਸਾਰਾ ਡਾਟਾ ਇਕੱਠਾ ਕਰ ਲਿਆ ਹੈ, ਮੰਤੀਬਗਰ ਲਿਆਏ ਆ ਅੱਜ ਹੀ ਐਸਟੀਮੇਟ ਪ੍ਰਪੇਅਰ ਕਰਕੇ ਤੇ ਇਨਪੁੱਟ ਅਪ ਕਰ ਦਿੱਤੇ। ਸਲਤੀ ਪੁਲੀਵਰਾ ਉੱਥੇ ਬਣ ਗਈ ਜਾਂ ਕੀ ਬਣਾ ਰਹੇ ਹੋ ਇਹ ਦੀ ਕਾਜ਼ਵੀ ਬਣੇਗਾ ਪਰ ਐਕਚੁਅਲੀ ਇਹ ਬੜਾ ਪੁਰਾਣਾ ਬੜਿਆ ਹੋਇਆ ਔਰ ਇੱਥੇ ਅੱਗੇ ਸਟੂਨ ਪਿਚਿੰਗ ਕੀਤੀ ਹੋਈ ਆ ਆਦਰਵਾਇਜ਼ ਸੱਚੇ ਇੱਥੇ ਆਰ ਸੀ ਸੀ ਬੋਲ ਦੀ ਜ਼ਰੂਰਤ ਹੈ ਜੀ ਡੌਨਸਟ੍ਰੀਮ ਤੇ ਤੇ ਅਪਸਟ੍ਰੀਮ ਦੇ ਉੱਪਰ ਤਾਂ ਕਿ ਜਿੰਨਾ ਮਰਜ਼ੀ ਪਾਣੀ ਦਾ ਪ੍ਰੈਸ਼ਰ ਹੋਵੇ ਉਹ ਪੱਥਰ ਜਿਹੜੇ ਰੁੜ ਨਾ ਸਕਦੇ ਤੇ ਆਰ ਸੀ ਸੀ ਬੋਲ ਲੈ ਕੇ ਉਹਦੇ ਵਿੱਚ ਕਰ ਪ੍ਰੋਪਰ ਫਿਲਿੰਗ ਕਰਕੇ ਸਪੈਸੀਫਿਕੇਸ਼ਨ ਮੁਤਾਬਕ ਇਹਦਾ ਡਿਜ਼ਾਈਨ ਕਰਾ ਕੇ ਤੇ ਫਿਰ ਸਲਤੀ